ਕਰਵਾ ਦਿਓ, ਮੇਰੀ ਬੇਨਤੀ ਹੈ, ਜਲਦੀ ਦੇ ਨਾਲ ਮੈਚ ਸ਼ੁਰੂ ਕਰਵਾ ਦਿਓ ਜਲਦੀ ਦੇ ਨਾਲ, ਮੇਰੀ ਬੇਨਤੀ ਹੈ। ਫਾਈਨਲ ਮੈਚ ਅੱਜ ਦੇ ਕਬੱਡੀ ਕੱਪ ਦਾ ਜਿਹੜਾ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ।
ਜਲਦੀ ਮੈਚ ਸ਼ੁਰੂ ਕਰ ਦਈਏ, ਜਲਦੀ ਮੈਚ ਸ਼ੁਰੂ ਕਰ ਦਈਏ। ਫਾਈਨਲ ਮੈਚ ਅੱਜ ਦੇ ਦਿਨ ਦਾ ਵੱਡਾ ਮੈਚ, ਜਿਹੜੇ ਮੈਚ ਦੀ ਅੱਜ ਸਵੇਰ ਤੋਂ ਇੰਤਜ਼ਾਰ ਕਰਕੇ ਆਪਾਂ ਵੇਟ ਕੀਤੀ ਹੈ, ਉਹ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਉਹ ਲੱਗਿਆ ਰੱਬ ਨੂੰ ਧਿਆਨ। ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ, ਦਿਓ ਥਾਪੀ। ਇੰਦਰਜੀਤ ਬਨੀ ਸਮਾਣੇ ਵਾਲਾ ਚੱਲਿਆ ਕਬੱਡੀਆਂ ਪਾਉਣ ਲੋਕੋ। ਲਓ ਪਹਿਲੀ ਕਬੱਡੀ ਫਾਈਨਲ ਮੈਚ ਦੀ ਇੰਦਰਜੀਤ।
ਇਹਦੀਆਂ ਤਿੰਨ ਰੇਡਾਂ ਮਾਵੀ ਚਰਨ ਲੱਤੋਂ ਵਾਲਿਆ, ਇਹਦੀਆਂ ਤਿੰਨ ਰੇਡਾਂ ਇੱਕੀ ਸੌ ਦੀਆਂ ਪੈਣਗੀਆਂ ਸਾਡੇ ਭਰਾਵਾਂ ਵੱਲੋਂ। ਇੱਕੀ ਸੌ ਦੀਆਂ ਤਿੰਨ ਰੇਡਾਂ ਬਣੀ ਸਰਬਜੀਤ ਸਿੰਘ ਜੀ ਸੰਧੂ ਉਹਨਾਂ ਦੇ ਪਰਿਵਾਰ ਵੱਲੋਂ, ਨਾਲ ਕੁਲਦੀਪ ਪੁਲਸੀਆ ਯਾਰ ਸਾਡਾ ਲੱਤੋਂ ਵਾਲਿਆ ਬੋਲਦੇ, ਲਾਲੀ ਮੁਸ਼ਕਾਵਤ ਨਾਲ ਬੋਲਦੀ।
ਹਾਂ,
ਤਿੰਨ ਰੇਡਾਂ ਇੱਕੀ ਸੌ ਦੀਆਂ।
ਇੱਕੀ ਸੌ ਦੀਆਂ ਹੋਣਗੀਆਂ। ਲਓ ਕਬੱਡੀ ਕਹਿੰਦੇ ਸ਼ੀਰੇ ਨੇ ਖੇਡ ਮੈਦਾਨ ਵਿੱਚ ਪਾ ਦਿੱਤੀ ਆ। ਫੇਰ ਤੋਂ ਧੰਨਵਾਦ ਕਰਦੇ ਆ ਬਾਈ ਸਰਬਜੀਤ ਸਿੰਘ ਜੀ ਸੰਧੂ ਸਾਹਿਬ, ਸਾਡੇ ਮੇਨ ਸਰਪ੍ਰਸਤ ਨੇ, ਬਾਈ ਲੱਖੀ ਸਰਪੰਚ ਜੀਆਂ ਦਾ, ਕੁਲਦੀਪ ਪੁਲਸੀਏ ਦਾ, ਸਾਡੇ ਅਮਨ ਢਿੱਲੋਂ ਦਾ ਤੇ ਨਾਲ ਸਾਡੇ
ਘਾਂਗੇ ਵਾਲੇ ਦੇ ਦੋ ਜੱਫੇ ਇੱਕੀ ਸੌ ਦੇ, ਪਾਲ ਇਟਲੀ ਵੱਲੋਂ ਇੱਕੀ ਸੌ ਦੇ ਦੋ ਜੱਫੇ ਹੋਣਗੇ ਘਾਂਗੇ ਵਾਲੇ ਦੇ। ਕੀ ਫੈਸਲਾ ਜੀ, ਕਿੱਧਰਲੇ ਪਾਸੇ ਪੈਂਟ? ਲੈ ਵੀ ਪੁਲਸੀਆ, ਗਰਾਊਂਡ 'ਚ ਦਰਵੇਸ਼ ਆ ਗਿਆ ਕਿ ਮਾਲਕ ਲਈ ਪਿਆਰ ਜਤਾਵੇ, ਇੱਜ਼ਤ ਦੇ ਨਾਲ ਪੂਛ ਹਿਲਾਵੇ, ਜਿੱਥੇ ਟੁੱਕਰ ਪਹਿਰਾ ਦੇਵੇ ਉੱਥੇ ਕੋਈ ਬਲਾ ਨਾ ਆਵੇ।
ਪੁਆਇੰਟ ਕਿੱਧਰ ਹੈ ਜੀ?
ਕੁੱਤੇ ਤੋਂ ਬਣ ਜਾਣਿਆ ਮਾਨਾ, ਲੈ ਲਾ ਸਬਕ ਸਵੱਲਾ, ਬੋਲ ਫਕੀਰਾ ਅੱਲਾ ਹੀ ਅੱਲਾ, ਬੋਲ ਫਕੀਰਾ ਅੱਲਾ, ਜਿੱਤਣ ਵਾਲੀ ਸਾਰੀ ਦੁਨੀਆ ਤੇ ਹਾਰਨ ਵਾਲਾ ਕੱਲਾ।
ਬੋਲ ਫਕੀਰਾ ਅੱਲਾ ਹੀ ਅੱਲਾ, ਬੋਲ ਫਕੀਰਾ ਅੱਲਾ ਹੀ ਅੱਲਾ। ਬਾਈ ਸਰਬਜੀਤ ਸਿੰਘ ਜੀ ਸੰਧੂ ਸਾਹਿਬ ਇਹਨਾਂ ਬੋਲਾਂ ਦੇ ਲਈ ਵੱਡਾ ਮਾਣ। ਰੈਂਬੋ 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 ਕਰਾਊ ਬੱਲੇ ਬੱਲੇ, ਬੈਸਟਾਂ ਵਾਲੇ ਜੱਫੇ ਰੈਂਬੋ ਰੈਂਬੋ ਕਿ ਮੁੰਡਿਆ ਵੇ ਸੋਹਣਿਆ ਸੁਨੱਖਿਆ, ਆ ਲੋਕਾਂ ਨੇ ਨਾਮ ਤੇਰਾ ਰੱਖਿਆ। ਰੈਂਬੋ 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 ਜੱਗੂ ਜਫਾ ਲਾ ਗਿਆ ਕਨਿਆਣੇ ਵਾਲਿਆ। ਇੰਦਰਜੀਤ ਸਿੰਘ ਦੀ ਦੂਜੀ ਕਬੱਡੀ।
ਅਮਨ ਢਿੱਲੋਂ ਦੇ ਦੋ ਜੱਫੇ ਉਹ ਕੁਲਦੀਪ ਪੁਲਸੀਏ ਵੱਲੋਂ ਗਿਆਰਾਂ ਹਜ਼ਾਰ ਦੇ ਹੋਣਗੇ, ਗਿਆਰਾਂ ਹਜ਼ਾਰ ਦੇ ਹੋਣਗੇ। ਅਮਨ ਢਿੱਲੋਂ ਦੇ ਦੋ ਜੱਫੇ ਕੁਲਦੀਪ ਪੁਲਸੀ ਵੱਲੋਂ ਗਿਆਰਾਂ ਹਜ਼ਾਰ ਦੇ ਹੋਣਗੇ। ਪਰ ਘਾਂਗੇ ਵਾਲਾ ਬੱਲੇ,
ਆ ਬੱਲੇ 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 ਬੱਲੇ, ਐਨ ਮੁੰਡੇ ਕਹਿ ਸਕਦੇ ਆ ਵੀ ਪੰਜਾਬ ਦੇ ਬਾਰਡਰਾਂ ਤੋਂ ਆਏ ਹੋਏ ਆ। ਇੱਕ ਦਾ ਚੰਡੀਗੜ੍ਹ ਇਲਾਕਾ ਹੈ, ਇੱਕ ਦਾ ਫਾਜ਼ਿਲਕਾ ਇਲਾਕਾ ਹੈ। ਉਹ ਕਬੱਡੀ ਕਹਿੰਦੇ ਸ਼ੀਰੇ ਦੀ ਹੈ। ਪਹਿਲਾ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਉਹ ਸਾਡੇ ਬਾਈ ਦੇਖ ਲੈਣਗੇ। ਸ਼ੀਰਾ ਚੱਕ ਅਲੀ ਸ਼ੇਰ ਵਾਲਾ, ਨੰਨੋ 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 ਅੰਗਰੇਜ਼ ਸਿੰਘ ਦਾ ਪੁੱਤਰ, ਇੱਕ ਪਾਸੇ ਛੋਟੀ ਉਮਰ ਦਾ ਖਿਡਾਰੀ ਹੈ, ਇੱਕ ਪਾਸੇ ਗੱਡੀਆਂ ਦਾ ਜੇਤੂ ਹੈ ਮੇਰੇ ਮਿੱਤਰੋ। ਅਗਲੀ ਕਬੱਡੀ
ਸ਼ੀਰੇ ਦੀਆਂ ਅਗਲੀਆਂ ਤਿੰਨ ਰੇਡਾਂ ਗਿਆਰਾਂ ਸੌ ਦੀਆਂ ਪੈਣਗੀਆਂ। ਕੁਲਦੀਪ ਪੁਲਸੀਆ ਸਾਡਾ ਭਰਾ ਕਹਿੰਦਾ ਵੀ ਸ਼ੀਰੇ ਦੀਆਂ ਅਗਲੀਆਂ ਤਿੰਨ ਰੇਡਾਂ ਗਿਆਰਾਂ ਸੌ ਦੀਆਂ ਪੈਣਗੀਆਂ। ਅਮਨ ਢਿੱਲੋਂ ਦਾ ਤਿੰਨ ਜੱਫੇ ਇੱਕੀ ਹਜ਼ਾਰ ਦੇ ਹੋਣਗੇ, ਹੁਣ ਤੋਂ ਇੱਕੀ ਹਜ਼ਾਰ ਦੇ ਹੋ ਗਏ ਆ। ਦਸ ਹਜ਼ਾਰ ਰੁਪਇਆ ਸਰਬਜੀਤ ਸਿੰਘ ਜੀ ਸੰਧੂ ਵੱਲੋਂ, ਗਿਆਰਾਂ ਹਜ਼ਾਰ ਰੁਪਇਆ ਸਾਡੇ ਭਰਾ ਵੱਲੋਂ ਕੁਲਦੀਪ ਪੁਲਸੀਏ ਵੱਲੋਂ। ਕਹਿੰਦੇ ਇੱਕੀ ਹਜ਼ਾਰ ਦੇ ਤਿੰਨ ਜੱਫੇ ਕਹਿੰਦੇ ਅਮਨ ਢਿੱਲੋਂ ਦੇ ਹੋਣਗੇ, ਦੋ ਜੱਫੇ ਹੋਣਗੇ ਇੱਕੀ ਹਜ਼ਾਰ ਦੇ, ਦੋ ਹੀ ਜਾਂ ਲਾ ਦੇਵੇ, ਇੱਕੀ ਹਜ਼ਾਰ ਦੇ ਹੋਣਗੇ। ਲਓ ਸਾਹਮਣੇ ਮਨੀ ਧਨੌਰੀ ਵਾਲਾ, ਪਰ ਸ਼ੀਰਾ ਚੱਕਲੀ ਸ਼ੇਰ ਦੀ ਧਰਤੀ ਦਾ ਪੰਜ ਸੌ ਰੁਪਏ ਸ਼ੀਰੇ ਦੇ ਲਈ ਸਾਡੇ ਕੁਲਦੀਪ ਪੁਲਸੀ ਵੱਲੋਂ ਮਾਣ ਜਿਹੜੇ ਪੁੱਜੇ ਐ। ਇਸ ਨੌਜਵਾਨ ਦੀ ਖੇਡ ਤੋਂ ਖੁਸ਼ ਹੋ ਕੇ ਵੱਖੋ ਵੱਖਰੇ ਮੈਦਾਨਾਂ ਵਿੱਚ ਤਕੜੀ ਖੇਡ ਦਿਖਾਈ ਹੈ। ਸ਼ੀਰਾ ਚੱਕਲੀ ਸ਼ੇਰ ਦੀ ਧਰਤੀ ਦਾ, ਨਿਊਜ਼ੀਲੈਂਡ ਤਕੜਾ ਖੇਡਿਆ, ਆਸਟ੍ਰੇਲੀਆ ਤਕੜਾ ਖੇਡਿਆ। ਸਾਢੇ ਵੀਹ ਕੀ ਨੰਬਰ ਦਾ ਮੈਚ ਹੋਣਾ ਜੀ, ਨੋਟ ਕਰ ਲਿਓ। ਲਓ ਅਗਲੀ ਕਬੱਡੀ ਪਾਉਣ ਦੇ ਲਈ ਭੋਲਾ ਧਨੌਰੀ ਵਾਲਾ ਕਰਦੇ ਗੱਲ।
ਆਓ ਭੋਲੇ ਦੀ ਕਬੱਡੀ ਪੈ ਗਈ ਹੈ। ਇਹਨੂੰ ਪੰਜਾਬ ਦਾ, ਇਹਨੂੰ ਸਾਡੀ ਖੇਡ ਕਬੱਡੀ ਦਾ, ਇਹਨੂੰ ਪੰਜਾਬੀਆਂ ਦਾ ਚਿਸ਼ਤੀ ਕਹਿੰਦੇ ਆ। ਆਓ ਭੋਲਾ ਧਨੌਰੀ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਗੁਰਬਾਜ ਸਿੰਘ ਆ ਗਿਆ, ਸਲਾਣੇ ਪਿੰਡ ਵਾਲਾ। ਕਿੱਡਾ ਸੋਹਣਾ ਨਾਮ ਹੈ ਗੁਰਬਾਜ। ਕੀ ਹੋ ਗਿਆ ਜੀ?
ਸਾਢੇ ਪੰਦਰਾਂ ਸੋਲਾਂ ਸ਼ੁਰੂ ਕਰਾ ਦਿਓ। ਹੋਲਡ ਪੁਆਇੰਟ ਜਿਹੜਾ ਹੋਲਡ ਪੁਆਇੰਟ ਹੈ ਜਾਫੀਆਂ ਦਾ ਜੀ, ਹੋਲਡ ਪੁਆਇੰਟ ਜਾਫੀਆਂ ਦਾ ਨੋਟ ਕਰ ਲਿਓ।
ਪੁਆਇੰਟਾਂ ਦਾ ਥੋੜਾ ਡਿਸਪਿਊਟ ਸੀ। ਹੋਲਡ ਪੁਆਇੰਟ ਸਲਾਣੇ ਦੀ ਟੀਮ ਦਾ। ਲਓ ਸ਼ੀਰੇ ਦੀ ਫੇਰ ਕਬੱਡੀ ਪੈ ਗਈ ਹੈ। ਬੈਸਟਾਂ ਵਾਲੀਆਂ ਪਾਉਣ ਲੱਗ ਗਿਆ ਸ਼ੀਰਾ ਕੰਡਿਆਣੇ ਵਾਲਿਆ। ਇੱਕ ਕੰਨੀ ਤੇ ਜੱਗੂ ਲੱਗਿਆ ਹੋਇਆ, ਜੱਗੂ ਹਾਕ ਮਾਰਿਆ, ਜੱਗੂ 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 ਤੇ ਸ਼ੀਰਾ ਹੋ ਗਈ ਟੱਕਰ ਮੇਰੇ ਮਿੱਤਰੋ। ਫਾਈਨਲ ਮੈਚ ਜਲੌਦ ਪਿੰਡ ਦਾ, ਪਟਾਕੇ ਪਈ ਜਾਂਦੇ ਆ। ਅੰਕ ਰੇਡਰ ਦੇ ਹਿੱਸੇ ਮਾਨ ਸਿੰਘ ਦੁਲਟ ਦੀ ਕਬੱਡੀ। ਓਮ ਸਿਆ ਚੱਕ ਲੈ ਮਾਈਕ ਵੀਰਿਆ।
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ ਸੰਧੂ, ਸੌਰੀ ਸੁਖਵਿੰਦਰ ਸਿੰਘ ਜੀ ਬਿੱਟੂ ਦੇ ਪਰਿਵਾਰ ਵੱਲੋਂ ਪੰਜ ਹਜ਼ਾਰ ਰੁਪਇਆ ਹੋਰ ਪੈ ਗਿਆ, ਛੱਬੀ ਹਜ਼ਾਰ ਹੋ ਗਿਆ। ਅਮਨ ਢਿੱਲੋਂ ਤੇਰੇ ਦੋ ਜੱਫੇ ਛੱਬੀ ਹਜ਼ਾਰ ਦੇ ਹੋਣਗੇ ਨੌਜਵਾਨਾਂ ਸਾਡੇ ਵੀਰਾਂ ਵੱਲੋਂ।
ਛੱਬੀ ਹਜ਼ਾਰ ਦੇ ਹੋਣਗੇ, ਪਰ ਆਹ ਮੁੰਡੇ ਦੀਆਂ ਹੁਣ ਤੋਂ ਇੱਕ ਕਬੱਡੀ ਆ ਪੈ ਗਈ ਆ।
ਆ ਗਿਆਰਾਂ ਸੌ ਦੀ ਦੂਜੀ ਰੇਡ ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ, ਗਿਆਰਾਂ ਸੌ ਦੀ ਦੂਜੀ ਰੇਡ ਲੈ ਵੀ ਗਿਆਰਾਂ ਸੌ ਰੁਪਇਆ ਤਿੰਨ ਰੇਡਾਂ ਉੱਤੇ ਸਾਡੇ ਵੀਰ ਕੁਲਦੀਪ ਪੁਲਸੀਆ ਨਾਲ ਸਰਬਜੀਤ ਸਿੰਘ ਜੀ ਸੰਧੂ ਹੁਣਾਂ ਵੱਲੋਂ ਆ ਦੋ ਤੇ ਹੀ ਦੇਣਾ ਜੀ।
ਦੋ
ਆਹ ਕਬੱਡੀ ਇੱਕ ਹਜ਼ਾਰ ਦੀ ਹੈ, ਕਰਦੇ ਅਨਾਉਂਸ ਲਾਲੀ ਮੁਸ਼ਕਾਬਾਦ, ਕੁਲਦੀਪ ਪੁਲਸੀਆ।
ਉਹ ਉਹ ਇੱਕ ਹਜ਼ਾਰ ਦੀ ਕਬੱਡੀ ਪੈ ਰਹੀ ਹੈ। ਸ਼ੀਰੇ ਦੀ ਇੱਕ ਕਬੱਡੀ ਹੋਰ ਬਾਕੀ ਹੈ। ਇਟਲੀ ਗਰੁੱਪ ਵੱਲੋਂ ਇੱਕ ਹਜ਼ਾਰ ਦਿੱਤਾ ਜਾਊਗਾ। ਲਓ ਇੰਦਰਜੀਤ ਸਿੰਘ ਬਣੀ ਸਮਾਨੇ ਵਾਲਾ, ਹੋ ਗਈ ਟੱਕਰ ਸ਼ੇਰਾਂ ਦੀ, ਹੋ ਗਈ ਟੱਕਰ ਸ਼ੇਰਾਂ ਦੀ। ਆਹ ਕਬੱਡੀ ਤੇ ਪਟਾਕੇ ਪਟਾਕੇ ਪੈਣਗੇ ਮੇਰੇ ਮਿੱਤਰੋ। ਬੱਬਰ ਸ਼ੇਰ ਭਿੜ ਗਿਆ, ਬੱਬਰ ਸ਼ੇਰ ਭਿੜ ਗਿਆ। ਗੁਰਬਾਜ ਕਿਸੇ ਦਾ ਬਾਜ ਨਾਮ ਹੈ, ਕਿਸੇ ਦਾ ਸ਼ੇਰ ਨਾਮ ਹੈ, ਕਿਸੇ ਦਾ ਤੋਤਾ ਨਾਮ ਹੈ। ਉਹ ਕਬੱਡੀ ਕਹਿੰਦੇ ਗੁਰਬਾਜ ਦੀ ਪਈ ਹੋਈ ਹੈ। ਜਾਫੀ ਚਾਰ ਤਿਆਰ ਨੇ। ਲੈ ਵੀ ਹਾਕਮ ਵਾਲਿਆ, ਬੈਸਟਾਂ ਵਾਲੇ ਜੱਫੇ ਲਾਉਣੇ ਪੈਣੇ ਆ, ਪਰ ਗੁਰਬਾਜ ਸਿੰਘ ਸਲਾਣੇ ਵਾਲਾ ਭੱਜ ਗਿਆ ਮੇਰੇ ਮਿੱਤਰੋ। ਅਗਲੀ ਕਬੱਡੀ ਭੋਲੇ ਦੀ,
ਬਣੀ ਸਮਾਣੇ ਦੀਆਂ ਤਿੰਨ ਰੇਡਾਂ ਤੇ ਇੱਕੀ ਸੌ ਰੁਪਇਆ ਪੁੱਜਦਾ ਕਰ ਦਿੱਤਾ ਗਿਆ ਹੈ ਕੁਲਦੀਪ ਪੁਲਸੀਏ ਵੱਲੋਂ, ਤੇ ਨਾਲ ਲਾਲੀ ਮੁਸ਼ਕਾਬਾਦ ਕਹਿੰਦਾ ਵੀ ਅਗਲੇ ਸਾਲ ਇਸੇ ਕੱਪ ਤੇ ਬੈਸਟ ਰੇਡਰ ਦੇ ਲਈ ਮੋਟਰਸਾਈਕਲ ਦਿੱਤਾ ਜਾਵੇਗਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ।
ਲਾਲੀ ਮੁਸ਼ਕਾਬਾਦੀਆ।
ਲਾਲੀ ਮੁਸ਼ਕਾਬਾਦ ਕੈਨੇਡਾ ਵੱਲੋਂ ਸਾਡੇ ਭਰਾ ਵੱਲੋਂ ਇੱਕ ਮੋਟਰਸਾਈਕਲ ਦਿੱਤਾ ਜਾਵੇਗਾ। ਲਾ ਭੋਲਾ ਧਨੌਰੀ ਵਾਲਾ ਇਸ ਲੱਖਾਂ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੈ ਵੀ ਮੋਨੂ ਸ਼ੀਰਾ ਫੇਰ
ਆਓ ਇੱਕ ਹਜ਼ਾਰ ਦੀ ਕਬੱਡੀ ਹੈ ਇਟਲੀ ਗਰੁੱਪ ਵੱਲੋਂ ਇੱਕ ਹਜ਼ਾਰ ਆਹ ਕਬੱਡੀ ਤੇ ਦਿੱਤਾ ਜਾਊਗਾ ਮੇਰੇ ਮਿੱਤਰੋ। ਲਓ ਧਨੌਰੀ ਵਾਲਾ ਮੁੰਡਾ ਟਰਾਈ ਕਰ ਰਿਹਾ, ਪਰ ਸ਼ੀਰਾ ਆਪਣੀ ਟੀਮ ਦੇ ਹਿੱਸੇ ਇੱਕ ਲੱਖਾਂ ਦਾ ਅੰਕ ਦਾ ਵਾਧਾ ਕਰਦਾ ਹੋਇਆ। ਗੌਰਵ ਚੀਮੇ ਦਾ ਯਾਰ ਹੈ, ਗੌਰਵ ਚੀਮਾ ਨਿਊਜ਼ੀਲੈਂਡ ਪਹੁੰਚਿਆ ਹੋਇਆ। ਇਟਲੀ ਗਰੁੱਪ ਵੱਲੋਂ ਇੱਕ ਹਜ਼ਾਰ ਪੁੱਜਦਾ ਹੋ ਗਿਆ। ਮੈਂ ਬੇਨਤੀ ਕਰਦਾ ਸਲਾਣੇ ਵਾਲੇ ਮੁੰਡੇ ਮੇਰੇ ਤੋਂ ਪ੍ਰਾਪਤ ਕਰ ਲੈਣਗੇ। ਮਨ ਸਿੰਘ ਦੁਲਟ,
ਪਾਲ ਇਟਲੀ ਵੱਲੋਂ ਸਾਡੇ ਦਿਵਾਲੇ ਵਾਲੇ ਭਰਾ ਵੱਲੋਂ ਤੇ ਹਰਪ੍ਰੀਤ ਕਾਕਾ ਇਟਲੀ ਪਿਰਥੀ ਭਰਾ ਸਾਡਾ ਅਨਾਉਂਸ ਕਰਵਾ ਰਿਹਾ ਹੈ ਵੀ ਅਗਲੇ ਸਾਲ ਬੈਸਟ ਜਾਫੀ ਲਈ ਮੋਟਰਸਾਈਕਲ ਦਿੱਤਾ ਜਾਊਗਾ। ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ। ਦੂਜਾ ਮੋਟਰਸਾਈਕਲ ਐਲਾਨ ਹੋ ਗਿਆ ਹੈ ਪਾਲ ਇਟਲੀ ਵੱਲੋਂ ਸਾਡੇ ਭਰਾਵਾਂ ਵੱਲੋਂ ਵੀ ਅਗਲੇ ਸਾਲ ਦੂਜਾ ਮੋਟਰਸਾਈਕਲ ਇਹਨਾਂ ਭਰਾਵਾਂ ਵੱਲੋਂ ਦਿੱਤਾ ਜਾਊਗਾ। ਲੱਖੀ ਸਰਪੰਚ ਜੀ ਫਤਿਹ ਬੁਲਾਉਂਦੇ ਆ, ਫਤਿਹ ਬੁਲਾਉਂਦੇ ਆ, ਗੱਲਾਂ ਟਿਕਾਣੇ ਲੱਗੀਆਂ। ਲੈ ਵੀ ਲਲਤੋਂ ਵਾਲਿਆ ਕਰਦੇ ਗੱਲ।
ਆ ਭੋਲੇ ਦੀ ਕਬੱਡੀ ਹੈ। ਇਹ ਸਾਲ ਵੀ ਚੋਟੀ ਚੋਟੀ ਦੇ ਆਏ ਆ, ਅਗਲੇ ਸਾਲ ਵੀ ਬਾਈ ਲੱਖੀ ਸਰਪੰਚ ਜੀ ਕਹਿੰਦੇ ਵੀ ਚੋਟੀ ਚੋਟੀ ਦੇ ਮੱਲ ਪੁੱਜਣਗੇ। ਸਾਡਾ ਕੁਲਦੀਪ ਪੁਲਸੀਆ ਕਹਿੰਦਾ ਵੀ ਇਹ ਸਾਲ ਜਿਹੜੀਆਂ ਕਸਰਾਂ ਰਹਿ ਗਈਆਂ ਉਹ ਅਗਲੇ ਸਾਲ ਕੱਢ ਦਿਆਂਗੇ। ਪਰ ਪੁਆਇੰਟ ਕਿੱਧਰ ਹੈ ਜੀ?
ਉਹ ਲਲਤੋਂ ਵਾਲਿਆ ਅਗਲੇ ਸਾਲ ਪਹਿਲਾ ਪ੍ਰਾਈਜ਼ ਲੱਖੀ ਸਰਪੰਚ ਤੇ ਕੁਲਦੀਪ ਪੁਲਸੀਏ ਵੱਲੋਂ ਇੱਕ ਲੱਖ ਰੁਪਇਆ।
ਆਓ ਭਾ ਮੁੰਡਿਆ, ਗੱਲ ਲੱਖਾਂ ਵਿੱਚ ਪਹੁੰਚ ਗਈ, ਗੱਲ ਲੱਖਾਂ ਵਿੱਚ ਪਹੁੰਚ ਗਈ। ਗੁਰਵੀਰ ਗੁਰਬਾਜ ਦੀਆਂ ਦੋ ਕਬੱਡੀਆਂ ਤੇ ਦੋ ਹਜ਼ਾਰ ਦਿੱਤਾ ਜਾਊਗਾ ਇਟਲੀ ਗਰੁੱਪ ਵੱਲੋਂ। ਆਹ ਮੁੰਡੇ ਦੀਆਂ ਦੋ ਕਬੱਡੀਆਂ ਤੇ ਪਹਿਲੀ ਕਬੱਡੀ ਤੇ ਹੀ ਜੱਗੂ ਹਾਕਮ ਵਾਲੀਆ ਚੁੰਬੜ ਗਿਆ ਮੇਰੇ ਮਿੱਤਰੋ, ਪਰ ਪੁਆਇੰਟ ਰੇਡਰ ਦੇ ਹਿੱਸੇ।
ਪਾਲ ਇਟਲੀ ਭਰਾ ਸਾਡਾ ਗਰਾਊਂਡ ਵਿੱਚ ਪੁੱਜੇ, ਪਹੁੰਚਿਆ ਹੋਇਆ ਬਾਈ।
ਹਾਂ, ਪਾਲ ਇਟਲੀ ਬਾਈ ਗਰਾਊਂਡ 'ਚ ਪਹੁੰਚੇ। ਅਗਲੇ ਸਾਲ ਪਹਿਲਾ ਮੋਟਰਸਾਈਕਲ ਬੈਸਟ ਰੇਡਰ ਦਾ ਉਹਨਾਂ ਵੱਲੋਂ ਦਿੱਤਾ ਜਾਣਾ ਹੈ, ਉਹ ਗਰਾਊਂਡ ਦੇ ਵਿੱਚ ਪਹੁੰਚੇ, ਮੇਰੀ ਬੇਨਤੀ ਹੈ।
ਰਵੀ ਵੀਰ ਵੱਲੋਂ ਅਮਨ ਢਿੱਲੋਂ ਦੇ ਮਾਨ ਸਿੰਘ ਦੁਲਟ ਨੂੰ ਜੱਫਾ ਲਾਵੇਗਾ, ਗਿਆਰਾਂ ਸੌ ਦਿੱਤਾ ਜਾਵੇਗਾ। ਤਾਂ ਮਾਨ ਸਿੰਘ ਦੁਲਟ ਦੀ ਕਬੱਡੀ ਲੋਕੀ ਠੰਡ ਨਾਲ ਠਰੀ ਜਾਂਦੇ ਆ ਤੇ ਇਹਨਾਂ ਵਿੱਚੋਂ ਅੱਗ ਨਿਕਲੀ ਜਾਂਦੀ ਆ। ਉਹ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੋ ਉੱਡ ਜੋ ਕਰਦੀ ਰੇਤ ਵਾਂਗ। ਉਹ ਕਬੱਡੀ ਪਈ ਹੋਈ ਹੈ ਮਾਨ ਸਿੰਘ ਦੁਲਟ ਤੇ ਦੂਜੇ ਪਾਸੇ ਦੂਜੇ ਪਾਸੇ ਭੋਰਾ ਹੈ ਮੇਰੇ ਮਿੱਤਰੋ ਸਲਾਣੇ ਵਾਲਾ, ਪਰ ਅੰਕ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ।
ਲੰਗਰ ਕਮੇਟੀ ਵੱਲੋਂ ਜੱਗੂ ਹਾਕਮ ਵਾਲੀ ਤਿੰਨ ਜੱਫੇ ਇਕੱਤੀ ਸੌ ਦੇ ਹੋਣਗੇ ਮੇਰੇ ਵੀਰੋ। ਦੋ ਹਜ਼ਾਰ ਕੁਲਦੀਪ ਆ ਪਾ ਗਿਆ, ਇਕਵੰਜਾ ਸੌ ਦੇ ਤਿੰਨ ਜੱਫੇ ਹੋਣਗੇ ਮੇਰੇ ਪੰਜਾਬੀ ਵੀਰੋ ਜੱਗੂ ਦੇ। ਪਰ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ ਸੁਖਵਿੰਦਰ ਸਿੰਘ ਜੀ ਬਿੱਟੂ ਵੱਲੋਂ ਆਹ ਕਬੱਡੀ ਦੇ ਇੱਕ ਹਜ਼ਾਰ ਰੁਪਏ ਦੇ ਮਾਣ ਹੋਣਗੇ। ਆਹ ਕਬੱਡੀ ਉੱਤੇ ਇੱਕ ਹਜ਼ਾਰ ਰੁਪਏ ਦੇ ਮਾਣ ਮੇਰੇ ਵੀਰੇ ਸੁਖਵਿੰਦਰ ਸਿੰਘ ਜੀ ਬਿੱਟੂ ਵੱਲੋਂ।
ਸੁਖਵਿੰਦਰ ਸਿੰਘ ਜੀ ਬਿੱਟੂ ਉਹਨਾਂ ਵੱਲੋਂ ਵੱਡੇ ਮਾਣ ਹੋਣਗੇ।
ਅਮਨ ਢਿੱਲੋਂ ਦੇ ਅਮਨ ਢਿੱਲੋਂ ਦੇ ਦੋ ਜੱਫੇ ਇਕਤਾਲੀ ਹਜ਼ਾਰ।
ਲਓ ਕਬੱਡੀ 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 ਇੰਦਰਜੀਤ ਸਿੰਘ ਬੰਨੀ ਸਮਾਣੇ ਵਾਲਾ ਰਾਜੂ ਭਾਊ ਤੋਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਗੁਰਬਾਜ ਦੀ ਦੂਜੀ ਕਬੱਡੀ ਦੋ ਹਜ਼ਾਰ ਦੀ ਕੜਿਆਣੇ ਵਾਲਾ ਇਟਲੀ ਗਰੁੱਪ ਵੱਲੋਂ ਦੋ ਹਜ਼ਾਰ ਦਿੱਤਾ ਜਾਵੇਗਾ ਦੂਜੀ ਕਬੱਡੀ ਤੇ।
ਅਗਲੇ ਸਾਲ ਐਲਾਨ ਹੋ ਗਿਆ ਵੀ ਪਹਿਲਾ ਇਨਾਮ ਲੱਖੀ ਸਰਪੰਚ ਤੇ ਕੁਲਦੀਪ ਪੁਲਸੀਏ ਵੱਲੋਂ ਇੱਕ ਲੱਖ ਰੁਪਈਆ।
ਤੇ ਦੂਜਾ ਪ੍ਰਾਈਜ਼ ਕੜਿਆਣੇ ਵਾਲਿਓ ਅਮਰਤ ਸੰਧੂ ਸਰਦਾਰ ਕੋਲਡ ਸਟੋਰ ਵਾਲੇ, ਉਹਨਾਂ ਵੱਲੋਂ ਪਚੱਤਰ ਹਜ਼ਾਰ ਦਿੱਤਾ ਜਾਊਗਾ।
ਹੋਲਡ ਨੰਬਰ ਧਨੌਰੀ ਦਾ ਜੀ ਨੋਟ ਕਰ ਲਿਓ, ਜਿਹੜਾ ਨੰਬਰ ਹੋਲਡ ਕੀਤਾ ਗਿਆ ਧਨੌਰੀ ਦਾ। ਹੁਣ ਕੋਈ ਹੋਲਡ ਨਹੀਂ ਜੀ, ਹੁਣ ਕੋਈ ਹੋਲਡ ਨਹੀਂ, ਹੁਣ ਕੋਈ ਹੋਲਡ ਨਹੀਂ ਦਿੱਤਾ ਜਾਣਾ ਜੀ, ਨੋਟ ਕਰ ਲਿਓ।
ਗੁਰਬਾਜ
ਹੁਣ ਕੋਈ ਵੀ ਹੋਲਡ ਨੰਬਰ ਨਹੀਂ ਦਿੱਤਾ ਜਾਵੇਗਾ।
ਗੁਰਬਾਜ ਲਈ ਗੁਰਬਾਜ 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 ਲਈ ਦੋ ਹਜ਼ਾਰ ਰੁਪਇਆ ਇਟਲੀ ਗਰੁੱਪ ਵਾਲੇ ਸਾਡੇ ਵੀਰਾਂ ਨੇ ਪਹੁੰਚਦਾ ਕਰ ਦਿੱਤਾ। ਆਓ ਕਬੱਡੀ ਪਈ ਹੋਈ ਹੈ ਤੇ ਦੂਜੇ ਪਾਸੇ ਦੂਜੇ ਪਾਸੇ ਆਓ ਕਬੱਡੀ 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 ਬੱਲੇ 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 ਹੁੰਦੀ ਕਮਾਲ। ਰਾਜੂ ਭਾਊ ਕਹਿੰਦੇ ਆ ਮੁੰਡੇ ਨੂੰ, ਭਾਊ ਭਾਊ ਕਹਿੰਦੇ ਆ ਮੁੰਡੇ ਨੂੰ।
ਇੱਕ ਹਜ਼ਾਰ ਰੁਪਇਆ ਆ ਜੱਫੇ ਦਾ ਕੁਲਦੀਪ ਪੁਲਸੀਆ, ਸਰਬਜੀਤ ਸਿੰਘ ਸੰਧੂ ਤੇ ਸਾਡੇ ਬਿੱਟੂ ਜੀ ਉਹਨਾਂ ਵੱਲੋਂ ਕਹਿੰਦੇ ਵੀ ਇੱਕ ਹਜ਼ਾਰ ਰੁਪਇਆ ਆ ਜੱਫੇ ਤੋਂ ਖੁਸ਼ ਹੋ ਕੇ ਇੱਕ ਹਜ਼ਾਰ ਰੁਪਏ ਦੇ ਮਨ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਅਸੀਂ ਇਹਨਾਂ ਸਾਰੇ ਹੀ ਭਰਾਵਾਂ ਦਾ ਜਿਹੜੇ ਕਦੇ ਵੀ ਸਵੇਰ ਤੋਂ ਹੀ ਵੱਡੇ ਮਾਣ ਕਰ ਰਹੇ ਇਹਨਾਂ ਖਿਡਾਰੀਆਂ ਦੇ, ਅਸੀਂ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਧੰਨਵਾਦ ਕਰਦੇ ਹਾਂ।
ਬਾਈ ਜੀ, ਆਪਾਂ ਥੋੜਾ ਗਰਾਊਂਡ ਕਲੀਅਰ ਰੱਖੀਏ, ਪਿੱਛੇ ਪਿੱਛੇ ਆ ਜਾਈਏ।
ਬਾਈ ਪਲੀਜ਼।
ਲਓ ਸਾਹਮਣੇ ਸ਼ੀਰਾ, ਸ਼ੀਰਾ,
ਕੋਈ ਨਹੀਂ ਵੀਰਿਆ, ਪਿਆਰ ਦੇ ਨਾਲ, ਪਿਆਰ ਦੇ ਨਾਲ। ਲਓ ਕਬੱਡੀ ਸ਼ੀਰੇ ਦੀ, ਸ਼ੀਰੇ ਦੀ ਪਈ ਹੋਈ ਰੇਡ ਮੇਰੇ ਮਿੱਤਰੋ। ਦੂਜੇ ਪਾਸੇ ਜੱਗੂ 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 ਜੱਗੂ। ਪੁਆਇੰਟ ਰੇਡਰ ਦੇ ਹਿੱਸੇ ਹੈ, ਪੁਆਇੰਟ ਰੇਡਰ ਦੇ ਹਿੱਸੇ ਹੈ। ਅਗਲੀ ਕਬੱਡੀ ਕਿਹਦੀ ਹੈ ਜੀ? ਇੰਦਰਜੀਤ ਬਨੀ ਸਮਾਣੇ ਵਾਲਾ ਹੈ ਵੀ ਕੜਿਆਣੇ ਵਾਲਿਆ, ਇੰਦਰਜੀਤ ਆ ਗਿਆ ਫੇਰ ਕਬੱਡੀ ਪਾਉਣ ਦੇ ਲਈ।
ਲਓ ਇੰਦਰਜੀਤ ਮਨੀ ਮੁੜਕੋ ਮੁੜਕੀ ਹੋਇਆ ਫਿਰਦਾ ਹੈ ਕਿ ਮੁੜਕੋ ਮੁੜਕੀ ਹੋ ਗਿਆ, ਲੱਗ ਕੇ ਜ਼ੋਰ ਚੋਬਰਾਂ ਦਾ।
ਆਹ ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ।
ਆਹ ਰੇਡ ਤੇ ਇੱਕ ਹਜ਼ਾਰ ਰੁਪਏ ਦੇ ਮਾਣ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰੋ ਸੁਖਵਿੰਦਰ ਸਿੰਘ ਜੀ ਬਿੱਟੂ ਨਾਲ ਵੱਲੋਂ ਇੱਕ ਹਜ਼ਾਰ ਰੁਪਇਆ।
ਹੇ ਹੇ ਹੇ, ਬੱਲੇ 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 ਬੱਲੇ, ਲੱਗਿਆ ਜ਼ੋਰ।
ਆਹ ਰੇਡ ਉੱਤੇ ਸੁਖਵਿੰਦਰ ਸਿੰਘ ਬਿੱਟੂ ਵੱਲੋਂ ਇੱਕ ਹਜ਼ਾਰ, ਇੱਕ ਹਜ਼ਾਰ ਸੁਖਵਿੰਦਰ ਸਿੰਘ ਬਿੱਟੂ ਵੱਲੋਂ।
ਆ ਤੇ ਕਮਾਲ ਹੋਈ ਪਈ ਆ ਮੇਰੇ ਮਿੱਤਰੋ।
ਲਾਲੀ ਮੁਸ਼ਕਾਬਾਦ ਵੱਲੋਂ ਇੱਕ ਹਜ਼ਾਰ, ਲਾਲੀ ਮੁਸ਼ਕਾਬਾਦ ਵੱਲੋਂ ਵੀ ਇੱਕ ਹਜ਼ਾਰ ਆਹ ਕਬੱਡੀ ਤੇ ਮਾਣ ਦਿੱਤੇ ਗਏ ਹੈ। ਲਓ ਸ਼ੀਰਾ ਚੱਕ ਲਈ ਸ਼ੇਰ ਦੀ ਧਰਤੀ ਦਾ ਇੱਕ ਤਕੜਾ ਨੰਬਰ ਫਿਰ ਜੋੜ ਗਿਆ ਹੈ ਆਪਣੀ ਟੀਮ ਦੇ ਲਈ। ਆਓ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਮਨ ਸਿੰਘ ਡੁਲਟ, ਕੋਈ ਕਹਿੰਦਾ, ਕੋਈ ਡੁਲਟ ਕਹਿੰਦਾ, ਕੋਈ ਬੁਲਟ ਕਹਿੰਦਾ ਮੇਰੇ ਵੀਰੋ।
ਮਾਨ ਸਿੰਘ ਜੋਲਟ ਦੀਆਂ ਦੋ ਕਬੱਡੀਆਂ ਤੇ ਬਾਈ ਜੀ ਕਿੰਨਾ ਸੀਗਾ ਜੀ? ਇੱਕ ਹਜ਼ਾਰ ਦਿੱਤਾ ਜਾਊਗਾ ਇਟਲੀ ਗਰੁੱਪ ਵੱਲੋਂ। ਮਾਨ ਸਿੰਘ ਦੁਲਟ ਦੀਆਂ ਦੋ ਕਬੱਡੀਆਂ ਤੇ ਇੱਕ ਹਜ਼ਾਰ ਦਿੱਤਾ ਜਾਊਗਾ।
ਲਓ ਵੀ ਮੇਰੇ ਪੰਜਾਬੀ ਵੀਰੋ, ਕੁਲਦੀਪ ਪੁਲਸੀਆ ਕਹਿੰਦੇ ਵੀ ਅਨਾਉਂਸ ਕਰ ਦੇ, ਜੇ ਆਹ ਜੱਫਾ ਲੱਗ ਗਿਆ ਤਾਂ ਸਲਾਣਾ ਜਿੱਤ ਗਈ, ਜਿਹਨੇ ਵੀ ਜੱਫਾ ਲਾਊ ਪੰਜ ਹਜ਼ਾਰ, ਪੰਜ ਹਜ਼ਾਰ।
ਲਓ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ।
ਡਬਲ ਟੱਚ ਦਾ ਇਸ਼ਾਰਾ। ਹੁਣ ਤਾਂ ਗੱਲ ਲਾਸਟ ਰੇਡ ਤੇ ਰੜਕੂ ਮੈਨੂੰ ਲੱਗਦਾ।
ਆਓ ਕਬੱਡੀ ਸ਼ੀਰੇ ਦੀ, ਸ਼ੀਰੇ ਦੀ, ਸ਼ੀਰੇ ਦੀ, ਸ਼ੀਰੇ ਦੀ।
ਲਓ ਇੱਕੀ ਸੌ, ਇੱਕੀ ਸੌ, ਇੱਕੀ ਸੌ, ਇੱਕੀ ਸੌ, ਇੱਕੀ ਸੌ ਅਮਨ ਢਿੱਲੋਂ ਵੱਲੋਂ ਔਰ ਨਾਲ ਸਾਡੇ ਲੱਖੀ ਸਰਪੰਚ ਵੱਲੋਂ ਅਮਨ ਢਿੱਲੋਂ ਦਾ ਇੱਕੀ ਸੌ ਦੇ ਨਾਲ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ।
ਲੈ ਵੀ ਓਮ, ਦੋ ਕਬੱਡੀਆਂ ਤੇ ਇੱਕ ਹਜ਼ਾਰ ਅਨਾਉਂਸ ਕਰਾਇਆ ਸੀ ਬਾਈ ਇਟਲੀ ਵਾਲਿਆਂ ਨੇ। ਇੱਕ ਕਬੱਡੀ ਪਈ ਆ ਪੰਜ ਸੌ। ਰਾਜਾ ਕੋ ਜੀ ਮਾਨ ਸਿੰਘ ਦੁਲਟ ਦਾ ਮੇਰੇ ਤੋਂ ਪ੍ਰਾਪਤ ਕਰ ਲਿਓ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਾਢੇ ਚੌਦਾਂ ਨੰਬਰ ਨੇ, ਸਾਢੇ ਚੌਦਾਂ ਨੰਬਰ ਨੇ ਬਾਬਾ ਗਜ ਦਾ ਕਬੱਡੀ ਕਲੱਬ ਧਨੌਰੀ ਦੇ ਤੇ ਸੋਲਾਂ ਨੰਬਰ ਨੇ ਸਲਾਣੇ ਦੀ ਟੀਮ ਦੇ। ਬੈਸਟ ਰੇਡਰ ਗਿਆਰਾਂ ਚੋਂ ਗਿਆਰਾਂ ਨੰਬਰ ਲੈ ਲੈ। ਸ਼ੀਰਾ ਚੱਕਲੀ ਸ਼ੇਰ ਦਾ ਬੈਸਟ ਰੇਡਰ ਹੈ। ਬੈਸਟ ਜਾਬੂ ਜਾਫੀ, ਤਿੰਨ ਟੱਚ ਇੱਕ ਜੱਫਾ ਭਾਊ ਘਾਂਗੇ ਵਾਲਾ।
ਗੁਰਵਿੰਦਰ ਘਾਂਗਾ ਤੇ ਪਾਉ ਵੈਸਟ ਨੇ। ਹੁਣ ਬੇਨਤੀ ਹੈ ਜੀ ਕਿ ਜਕਾਰਾ ਲਾਵਾਂਗੇ, ਸਾਰੇ ਜਕਾਰੇ ਦੀ ਆਵਾਜ਼ ਜਕਾਰਾ ਦਿਓ ਜੀ। ਬੋਲੇ।